ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਸੰਪੂਰਨ ਕ੍ਰਾਂਤੀ ਦਿਵਸ ਮਨਾਉਣ ਦੀ ਜਿਹੜੀ ਗੱਲ ਆਖੀ ਗਈ ਸੀ, ਤਾਂ ਉਸ ਨੂੰ ਲੈ ਕੇ ਵੱਖ-ਵੱਖ ਥਾਵਾਂ ਉੱਤੇ ਕਿਸਾਨਾਂ ਵੱਲੋਂ ਪ੍ਰਦਰਸ਼ਨ ਵੀ ਕੀਤੇ ਗਏ ਹਨ ਤੇ ਕਈ ਮੰਤਰੀਆਂ ਦਾ ਘਿਰਾਓ ਵੀ ਕੀਤਾ ਗਿਆ ਕੋਠੀਆਂ ਦਾ। ਤੇ ਉਸ ਦੇ ਨਾਲ ਹੀ ਚੱਲਦੇ ਹਾਂ, ਅੱਜ Ruldu Singh Mansa ਤੇ ਬਲਵੀਰ ਸਿੰਘ ਰਾਜੇਵਾਲ Chandigarh ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਮਾਨਸਾ ਸਾਹਿਬ, ਅੱਜ ਸੰਪੂਰਨ ਕ੍ਰਾਂਤੀ ਦਿਵਸ ਮਨਾਉਣ ਦੀ ਗੱਲ ਆਖੀ ਗਈ ਸੀ, ਕੀ ਅਖੀਰ ਕ੍ਰਾਂਤੀ ਕੀ ਚੀਜ਼ ਹੈ? ਪੂਰੀ ਸੰਪੂਰਨ ਕ੍ਰਾਂਤੀ ਦਾ ਨਾਅਰਾ ਲਾਇਆ ਗਿਆ। ਪਹਿਲਾਂ 1978 ਦੇ ਵਿੱਚ ਵੀ ਇਹ ਗੱਲ ਹੋਈ ਸੀ, ਜਿਸ ਨਾਲ ਸਰਕਾਰ ਪਲਟ ਗਈ ਸੀ। ਪਹਿਲੀ ਵਾਰ ਹੋਇਆ ਸੀ ਕਿ ਸੱਤਾ ਦੇ ਵਿੱਚ ਕਾਂਗਰਸ ਨਹੀਂ ਆਈ ਹੈਗੀ, ਤਾਂ ਕੀ ਲੱਗਦਾ ਹੁਣ ਬੀਜੇਪੀ ਜਾਊ?
ਨਹੀਂ, ਮੇਰਾ ਖਿਆਲ ਹੈ ਅੱਜ ਤਾਂ ਹੈਗਾ ਤੇ ਇਕੱਲੇ ਬਿੱਲ ਸਾੜਨਾ। ਉਹ ਕੱਲ੍ਹ ਦਾ ਦਿਨ ਹੈ 6 ਦਾ, 6 ਤਰੀਕ ਨੂੰ ਮਤਲਬ ਜੈ ਨਾਰਾਇਣ ਦੀ ਕਿਹੜਾ ਲੀਡਰ ਤੇ ਉਹਨੇ ਨਾਅਰਾ ਲਾਇਆ ਸੀ ਸੰਪੂਰਨ ਕ੍ਰਾਂਤੀ ਦਾ, ਪਰ ਅਸੀਂ ਉਹ ਲਫ਼ਜ਼ ਕੱਟਤਾ। ਸਾਨੂੰ ਹਜੇ ਸੰਪੂਰਨ ਕ੍ਰਾਂਤੀ ਲੀਡਰਾਂ ਨੂੰ ਦੀਂਦੀ ਨਹੀਂ ਗੀ ਤੇ ਨਾ ਉਹੋ ਜਿਹਾ ਮਾਹੌਲ ਦੀਂਦਾ ਹੈਗਾ, ਉਹ ਕਰਤਾ। ਉਹ ਕੱਲ੍ਹ ਨੂੰ ਅਸੀਂ ਇੱਕ ਤਾਂ ਮਤਲਬ ਇਹਦੇ ਵਿਰੋਧ 'ਚ ਜਿਹੜਾ 84 ਇੱਥੇ ਮਤਲਬ ਹੋਇਆ, ਆਪਣੇ ਚਾਰ ਦੰਗੇ ਹੋਏ ਨੇ ਜਾਂ ਹਮਲਾ ਹੋਇਆ, ਉੱਥੇ 2 ਘੰਟੇ ਕੀਰਤਨ ਕੀਤਾ ਜਾਊਗਾ ਤੇ ਸਮਝ ਲੈ ਵੀ ਅਰਦਾਸ ਕੀਤੀ ਜਾਊਗੀ। ਉਸ ਤੋਂ ਬਾਅਦ ਜਿਹੜਾ ਮਸ਼ੌਰ ਦੇ ਵਿੱਚ 6 ਕਿਸਾਨ ਸ਼ਹੀਦ ਹੋਏ ਨੇ, ਸਾਰਾ ਦਿਨ ਸਟੇਜ ਉਹਨਾਂ ਦੇ ਨਾਲ ਚੱਲੂਗੀ। ਇੰਨਾ
ਅੱਜ ਬੀਜੇਪੀ ਮੰਤਰੀਆਂ ਦੀ ਕੋਠੀਆਂ ਦਾ ਘਿਰਾਓ ਕੀਤਾ ਗਿਆ ਤੇ ਬਿੱਲਾਂ ਦੀ ਕਾਪੀਆਂ ਸਾੜੀਆਂ ਗਈਆਂ ਨੇ। ਬਿੱਲਾਂ ਦੀ ਕਾਪੀਆਂ ਪਹਿਲਾਂ ਵੀ ਕਈ ਵਾਰ ਸਾੜੀਆਂ ਗਈਆਂ ਨੇ, ਕੀ ਲੱਗਦਾ ਕੋਈ ਫਰਕ ਪੈਂਦਾ ਕਾਪੀਆਂ ਸਾੜਨ ਨਾਲ ਹੁਣ?
ਨਹੀਂ, ਫਰਕ ਹੁੰਦਾ ਸੰਘਰਸ਼ ਲੜਨਾ। ਬਾਰ-ਬਾਰ ਕੋਈ ਪ੍ਰੋਗਰਾਮ ਦੇਣੇ, ਉੱਥੇ ਬੈਠੇ ਆਂਗੇ, ਸੰਘਰਸ਼ ਮਤਲਬ ਦੇਤਾ, ਲੋਕਾਂ ਨੂੰ ਕਹਤਾ ਕਾਲੇ ਝੰਡੇ ਚੜਾਓ, ਅੱਜ ਕਹਤਾ ਕਾਲੇ ਬਿੱਲ, ਉਸ ਬਿੱਲ ਸਾੜੋ, ਤਾਂ ਲੋਕ ਕਰੀ ਜਾਂਦੇ ਨੇਗੇ। ਇਹ ਪਤਾ ਲੱਗਦਾ ਵੀ ਲੋਕਾਂ ਦੀ ਹਮਾਇਤ ਕਿੰਨੀ ਆਪਣੇ ਨਾਲ। ਕਾਲੇ ਝੰਡਿਆਂ ਬਾਰੇ ਪੂਰੀ ਹਮਾਇਤ ਮਿਲੀ ਹੈ, ਅੱਜ ਬਿੱਲ ਸਾੜੇ ਨੇ, ਅੱਜ ਹਮਾਇਤ ਪੂਰੀ ਮਿਲੀ ਹੈਗੀ, ਅੰਦੋਲਨ ਚੱਲੀ ਜਾਂਦਾ ਉੱਥੇ, ਉਹ ਸੰਘਰਸ਼ ਹੈ।
ਲੱਗਦਾ ਕਿ ਇੱਥੋਂ ਹੁਣ ਲੋਕਾਂ ਨੂੰ ਲੈ ਕੇ ਜਾਣ ਦੀ ਲੋੜ ਹੈ, ਕਿਉਂਕਿ ਇੱਕ ਵਾਰ ਫਿਰ ਸਰਕਾਰ ਤੇ ਦਬਾਅ ਬਣਾਉਣ ਦੀ ਲੋੜ ਹੈ, ਕਿਉਂਕਿ ਦਬਾਅ ਕਿਤੇ ਨਾ ਕਿਤੇ ਘਟਦਾ ਦਿਖਾਈ ਦੇ ਰਿਹਾ ਹੈ ਸਰਕਾਰ ਦੇ ਉੱਤੇ।
ਨਹੀਂ, ਉੱਥੇ ਹੁਣ ਜਿਹੜੀ ਲੜਾਈ ਲੜਨਗੇ ਸਾਡੇ ਪੱਕੇ ਵਰਕਰ ਲੜਨਗੇ, ਪੱਕੇ ਵਰਕਰਾਂ ਨੇ ਰਹਿਣਾ, ਲੋਕ ਐ ਬਾਹਰੋਂ ਹਮਾਇਤ ਦੇਣਗੇ। ਜਿਵੇਂ ਅੱਜ Chandigarh 'ਚ ਵੀ ਮਤਲਬ ਲੋਕਾਂ ਨੇ ਮਤਲਬ ਕਾਲੇ ਬਿੱਲ ਸਾੜੇ ਨੇਗੇ, ਸਾਰਾ ਕੁਛ ਕਰੇਗਾ, ਜਾਂ ਲੋਕ ਬਾਹਰੋਂ ਹਮਾਇਤ ਦੇਣਗੇ, ਇਹ ਪਤਾ ਲੱਗਾ ਲੋਕਾਂ ਦੀ ਹਮਾਇਤ ਹੈ। ਜਿਹੜੀ ਲੜਾਈ ਲੜਨੀ ਹੈ ਉਹ ਸਾਡੇ ਪੱਕੇ ਵਰਕਰਾਂ ਨੇ ਲੜਨੀ ਹੈ।
ਗਰੇਵਾਲ ਦਾ ਵਾਰ-ਵਾਰ ਬਿਆਨ ਆ ਰਿਹਾ, ਹਰਜੀਤ ਗਰੇਵਾਲ ਉਹਨੀ ਵਾਰ-ਵਾਰ ਕਹਿ ਰਹੇ ਨੇ ਕਿ ਜੇਕਰ ਕਾਨੂੰਨ ਰੱਦ ਤੋਂ ਇਲਾਵਾ ਕੋਈ ਹੋਰ ਗੱਲ ਹੈ, ਅਮੈਂਡਮੈਂਟਾਂ ਦੀ ਗੱਲ ਹੈ, ਤਾਂ ਜ਼ਰੂਰ ਆ ਕੇ ਗੱਲਬਾਤ ਕਰਨ, ਤਾਂ ਅਸੀਂ ਵੀ ਤਿਆਰ ਹਾਂ। ਹੁਣ ਕੀ ਤੀਜੀ ਗੱਲ ਕੀ ਨਿਕਲ ਕੇ ਆਈ ਹੈ? ਹੁਣ ਅਮੈਂਡਮੈਂਟਾਂ ਤੇ ਗੱਲ ਮੁੱਕਦੀ ਹੈ ਜਾਂ ਫਿਰ ਉੱਥੇ ਹੀ ਖੜੀ ਹੈ ਗੱਲ ਕਾਨੂੰਨਾਂ ਰੱਦ ਤੇ?
ਸਾਡੇ ਕੰਨੀ ਉੱਥੇ ਗੱਲ ਖੜੀ ਹੈ, ਉਹ ਗਰੇਵਾਲ ਦੱਸਦੇ ਵੀ ਹੋਰ ਕਿਹੜੀ ਗੱਲ ਕਰਨੀ ਚਾਹੁੰਦਾ। ਸਾਡੇ ਕੋਲ ਤਾਂ ਅਸੀਂ ਪਹਿਲਾਂ ਵੀ ਉਹੀ ਲਿਖ ਕੇ ਦਿੱਤਾ ਹੋਇਆ, ਚਿੱਠੀ 'ਚ ਵੀ ਸਾਰਾ ਕੁਛ ਉਹੀ ਲਿਖਿਆ। ਉਹ ਗਰੇਵਾਲ ਨੂੰ ਪਤਾ ਵੀ ਹੋਰ ਉਹਨੇ ਕੀ ਕਰਨਾ, ਕਿਹੜੀ ਗੱਲ ਦੱਸਦਾ, ਉਹ ਦੱਸ ਸਕਦਾ।
ਕਿਸਾਨਾਂ ਵੱਲੋਂ ਫਿਰ ਚਿੱਠੀ ਲਿਖੀ ਗਈ ਸੀਗੀ ਬੀਜੇਪੀ ਸਰਕਾਰ ਨੂੰ, ਗੌਰਮੈਂਟ ਨੂੰ, ਕਿ ਗੱਲਬਾਤ ਸ਼ੁਰੂ ਕੀਤੀ ਜਾਵੇ। ਗੱਲਬਾਤ ਅਖੀਰ ਕਿੱਥੋਂ ਸ਼ੁਰੂ ਕਰਨੀ, ਕਿੱਥੋਂ ਹੁਣ?
ਤਿੰਨੇ ਕਾਨੂੰਨ ਰੱਦ ਕਰੋ, ਬਿਜਲੀ ਐਕਟ ਰੱਦ ਕਰੋ, ਪਰਾਲੀ ਐਕਟ ਰੱਦ ਕਰੋ, ਸਾਰੀਆਂ ਜਿਣਸਾਂ ਦਾ ਰੇਟ ਸਰਕਾਰੀ ਬੰਨੋ।
ਅੱਛਾ ਰੁਲਦੂ ਮਾਨਸਾ ਸਾਹਿਬ, ਅੱਜ ਪੰਚਕੂਲਾ 'ਚ ਵੀ ਕੁਝ ਕਿਸਾਨਾਂ ਤੇ ਜਿਹੜਾ ਲਾਠੀਚਾਰਜ ਹੈ ਹੋਇਆ ਪੁਲਿਸ ਪ੍ਰਸ਼ਾਸਨ ਵੱਲੋਂ, ਉਸ ਨੂੰ ਦੇਖ ਕੇ ਕਿਵੇਂ ਕਹੋਗੇ?
ਲਾਠੀਚਾਰਜ ਦੀ ਨਿਖੇਧੀ ਕਰਦੇ ਹਾਂ। ਸਰਕਾਰ ਘਬਰਾਈ ਹੋਈ ਹੈਗੀ, ਉਹਦਾ ਪ੍ਰਸ਼ਾਸਨ ਘਬਰਾਇਆ ਹੋਇਆ। kisan andolan ਸ਼ਾਂਤਮਈ ਲੜਦੇ ਨੇ, ਵਿਰੋਧ ਲੀਡਰਾਂ ਦਾ ਕਰਨੇ ਕਰਨਾ ਸਾਡਾ ਫੈਸਲਾ ਹੈ। ਭਾਰਤੀ ਜਨਤਾ ਪਾਰਟੀ ਦੇ ਕਿਤੇ ਵੀ ਲੀਡਰ ਜਾਣਗੇ ਉਹਨਾਂ ਦਾ ਵਿਰੋਧ ਕੀਤਾ ਜਾਊ, ਕਾਲੀਆਂ ਝੰਡੀਆਂ ਦੇ ਨਾਅਰੇ ਲਾਏ ਜਾਣਗੇ। ਸਰਕਾਰ ਨੂੰ ਘਬਰਾਹਟ 'ਚ ਨਹੀਂ ਆਉਣਾ ਚਾਹੀਦਾ, ਲਾਠੀਚਾਰਜ ਦੀ ਨਿੰਦਿਆ ਕਰਦੇ ਹਾਂ।
26 ਜਨਵਰੀ ਵਰਗਾ ਅੱਗੇ ਕੋਈ ਕਾਲ ਆਵੇਗੀ?
ਕਾਲ ਹਜੇ ਤਾਂ ਅਸੀਂ ਉਹਦੀ ਚਿੱਠੀ ਦਾ ਮੂੰਹ ਦੇਖਦੇ ਆ ਵੀ ਕੀ ਕਰਦੇ ਨੇਗੇ, ਫਿਰ ਉਹਤੋਂ ਬਾਅਦ ਮੀਟਿੰਗ ਹੋਣੀ ਹੈਗੀ ਸੰਯੁਕਤ ਮੋਰਚੇ ਦੀ, ਫਿਰ ਗਾਹਾਂ ਕਰਾਂਗੇ ਕੀ ਕਰਨਾ।
ਜੇਕਰ ਚਿੱਠੀ ਦਾ ਜਵਾਬ ਨਹੀਂ ਆਉਂਦਾ ਫਿਰ ਕੀ ਰਣਨੀਤੀ ਹੋਊਗੀ?
ਰਣਨੀਤੀ ਉਸ ਬੈਠੇ ਹਾਂ ਬਸ, ਲੰਮਾ ਸਮਾਂ ਲੜਾਂਗੇ ਬਸ, ਉਹ ਕਰਨਗੇ ਇਹੀ ਹੋਊਗਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ Ruldu Singh Mansa ਹੋਣੀ ਸਾਡੇ ਨਾਲ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਜਦ ਤੱਕ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ ਹੈਗੇ ਤਾਂ ਓਨਾ ਟਾਈਮ ਅਸੀਂ ਉੱਥੋਂ ਨਹੀਂ ਆਵਾਂਗੇ। ਅਸੀਂ ਜਿਹੜੇ ਕਾਨੂੰਨ ਨੇ ਉਹ ਰੱਦ ਕਰਕੇ ਹੀ ਵਾਪਸ ਆ ਜਿਹੜਾ ਪੰਜਾਬ ਪਰਤਾਂਗੇ। ਕੈਮਰਾਮੈਨ ਐਸਕੇ ਦੇ ਨਾਲ ਮੈਂ ਸਮਰਪ੍ਰੀਤ ਸਿੰਘ, Chandigarh ਤੋਂ।